ਜਿਹੜਾ ਇੱਥੇ ਅੱਜ ਅਸੀਂ ਆਏ ਹਾਂ, ਉਹ ਆਪਾਂ ਇਸ ਲਈ ਆਏ ਸੀਗੇ ਕਿ ਜਿਹੜੀ ਸਾਡੀ ਲੜਕੀ ਪਿਛਲੇ ਦਿਨਾਂ ਤੁਸੀਂ ਦੇਖਿਆ ਹੈ, Kangana Ranaut ਦੇ ਲੱਫੜ ਦੀ ਲੱਫੜ ਮਾਰਿਆ ਲੱਫੜ ਮਾਰਿਆ ਤੇ ਰੌਲਾ ਪੈ ਰਿਹਾ ਸੀ। ਮੇਰਾ ਖਿਆਲ ਪ੍ਰੈਸ ਨੇ ਵੀ ਨਹੀਂ ਕਿਤੇ ਦੇਖਿਆ ਹੋਣਾ ਲੱਫੜ ਵੱਜ।
एक तो जो Kangana Ranaut जी ने हमारे खिलाफ भाषा का इस्तेमाल किया है, उनका पहला बयान आतंकवादी उग्रवादी Punjab को कहना,
ਔਰ ਉਹਦੀ ਉਹਦੀ ਅਸੀਂ ਮੰਗ ਪੱਤਰ ਲੈ ਕੇ ਆਏ ਹਾਂ। SSP ਸਾਹਿਬ ਨਾਲ ਗੱਲ ਹੋਈ ਆ ਸਾਡੀ, ਇਹ ਸੀਗੀ ਕਿ ਜਿਹੜੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ ਉਹ ਬਿਲਕੁਲ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ, ਕਿਸੇ ਤਰ੍ਹਾਂ ਦੇ ਦਬਾਅ ਥੱਲੇ ਨਹੀਂ ਹੋਣੀ ਚਾਹੀਦੀ।
दूसरा बयान रेप केस को, मर्डर केस को, ये जो एयरपोर्ट की घटना उससे तुलना करना।
ਜਿਹੜੀ Kangana Ranaut ਦੀ ਵਰਡਿੰਗ ਹੈ ਜਾਂ ਜਿਹੋ ਜਿਹੇ ਉਸ ਤੋਂ ਬਾਅਦ ਜਾ ਕੇ ਦਿੱਲੀ ਜਾ ਕੇ ਉਹਨੇ ਬਿਆਨਬਾਜ਼ੀ ਕੀਤੀ ਜਾਂ ਜਿਸ ਤਰ੍ਹਾਂ ਦਾ ਉਹ ਟਵੀਟ ਕਰ ਰਹੀ ਹੈ, ਉਹਦੇ ਟਵੀਟ ਬੜੇ ਮਤਲਬ ਦੇਸ਼ ਦੇ ਅੰਦਰ ਆਪਸ ਵਿੱਚ ਲੋਕਾਂ ਨੂੰ ਲੜਾਉਣ ਭਿੜਾਉਣ ਵਾਲੇ ਨੇ।
हमने ये भी मांग की उनका ट्विटर अकाउंट और उनकी जो वीडियो वायरल करते हैं उनको बैंड किया जाए, उनकी बहुत भाषा जहरीली है। और हम ये भी मांग करेंगे इस तरह की महिला जो एक्ट्रेस है उनसे पद्मश्री वापस लिया जाना चाहिए, जो देश को तोड़ने का, समाज को बांटने का कार्य कर रही है।
ਜਿਹੜਾ ਉਹ ਲੜਕੀ ਦੇ ਨਾਲ, ਉਸ Kangana Ranaut ਦੇ ਨਾਲ ਕੋਈ ਇੱਕ ਆਦਮੀ ਆਇਆ ਹੈ ਜਿਹੜਾ ਉੱਥੇ ਤੁਸੀਂ ਦੇਖਿਆ ਹੋਗਾ, ਮੇਰਾ ਖਿਆਲ ਹੈ ਸਾਡੀ ਲੜਕੀ ਦਾ ਥੱਪੜ ਵੱਜਿਆ ਤਾਂ ਕਿਸੇ ਨੇ ਨਹੀਂ ਵੇਖਿਆ ਹੋਣਾ, ਲੇਕਿਨ ਉਹ ਇੱਕ ਲੜਕੀ ਦੇ ਥੱਪੜ ਮਾਰ ਰਿਹਾ, ਉਹ ਸਾਰੀ ਦੁਨੀਆ ਨੇ ਵੇਖਿਆ।
ਸੋ ਕਿਸਾਨ ਆਗੂ ਅੰਦਰ SSP ਸਾਹਿਬ ਨਾਲ ਮੀਟਿੰਗ ਕਰਕੇ ਆਏ ਨੇ, ਮੰਗ ਪੱਤਰ ਉਹਨਾਂ ਨੂੰ ਦਿੱਤਾ ਜਾਣਾ ਹੈ। SSP ਸਾਹਿਬ ਵੀ ਕਹਿੰਦੇ ਬਾਹਰ ਆ ਰਹੇ ਨੇ, ਮੰਗ ਪੱਤਰ ਦੇਣਗੇ ਕਿਸਾਨ ਉਹਨਾਂ ਨੂੰ। ਸੋ ਕੀ ਆ ਸਾਰੀ ਗੱਲ, ਕੀ ਅੰਦਰ ਫੈਸਲਾ ਹੋਇਆ, ਉਹਦੇ ਤੇ ਗੱਲਬਾਤ ਕਰਦੇ ਆ ਕਿਸਾਨ ਆਗੂਆਂ ਦੇ ਨਾਲ। ਡੱਲੇਵਾਲ ਸਾਹਿਬ, ਕੀ ਮੀਟਿੰਗ ਹੋਈ? ਅੱਧਾ ਘੰਟਾ ਪ੍ਰਸ਼ਾਸਨ ਨਾਲ ਬੈਠ ਕੇ ਕਿਹੜੀ ਗੱਲ ਨਿਬੜੀ ਆ ਤੁਹਾਡੇ ਸਾਹਮਣੇ?
ਸਵਾਲ ਇਹ ਹੈ, ਅੱਜ ਪਹਿਲੀ ਤਾਂ ਗੱਲ ਹੈ ਮੈਂ ਤੁਹਾਡਾ ਪ੍ਰੈਸ ਦਾ ਸਭ ਤੋਂ ਪਹਿਲਾਂ ਅਸੀਂ ਦੋਨਾਂ ਮੋਰਚਿਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ ਤੁਹਾਡੇ ਕਿ ਤੁਸੀਂ ਜਿਹੜੀ ਅੱਜ ਦੀ ਸਾਡੀ ਮੂਵਮੈਂਟ ਸੀ ਇਹਨੂੰ ਪੂਰੇ ਵਰਲਡ ਦੇ ਵਿੱਚ ਲਿਜਾਣ ਦਾ ਕੰਮ ਕੀਤਾ, ਸਾਡੀ ਬਹੁਤ ਵੱਡੀ ਮਦਦ ਕੀਤੀ ਹੈ ਤੁਸੀਂ, ਇਸ ਲਈ ਤੁਹਾਡੇ ਅਸੀਂ ਸ਼ੁਕਰਗੁਜ਼ਾਰ ਹਾਂ। ਦੂਸਰੀ ਗੱਲ ਹੈ ਕਿ ਜਿਹੜਾ ਇੱਥੇ ਅੱਜ ਅਸੀਂ ਆਏ ਹਾਂ, ਉਹ ਆਪਾਂ ਇਸ ਲਈ ਆਏ ਸੀਗੇ ਕਿ ਜਿਹੜੀ ਸਾਡੀ ਲੜਕੀ ਪਿਛਲੇ ਦਿਨਾਂ ਤੁਸੀਂ ਦੇਖਿਆ ਹੈ, Kangana Ranaut ਦੇ ਲੱਫੜ ਦੀ ਲੱਫੜ ਮਾਰਿਆ ਲੱਫੜ ਮਾਰਿਆ ਤੇ ਰੌਲਾ ਪੈ ਰਿਹਾ ਸੀ। ਮੇਰਾ ਖਿਆਲ ਪ੍ਰੈਸ ਨੇ ਵੀ ਨਹੀਂ ਕਿਤੇ ਦੇਖਿਆ ਹੋਣਾ ਲੱਫੜ ਵੱਜਿਆ ਤਾਂ ਕਿਸੇ ਕਿਸੇ ਚੈਨਲ ਤੇ ਨਹੀਂ ਦੇਖਿਆ ਸੀ। ਔਰ ਉਹ ਮੈਨੂੰ ਲੱਗਦਾ ਕਿ ਉਹ ਸਾਡੀ ਬੱਚੀ ਨਾਲ ਸ਼ਾਇਦ ਮਤਲਬ ਐਵੇਂ ਧੱਕਾ ਹੀ ਹੋ ਰਿਹਾ ਹੋਵੇ। ਉਹਦੇ 'ਚੋਂ ਅਸੀਂ ਸਮਝ ਬਣਾ ਕੇ ਅਸੀਂ ਰੱਖਿਆ ਸੀਗਾ ਕਿ ਕਿਸੇ ਵੀ ਤਰ੍ਹਾਂ ਦੀ ਉਸ ਲੜਕੀ ਨਾਲ ਬੇਇਨਸਾਫੀ ਨਾ ਹੋਵੇ, ਉਹਦੇ ਲਈ ਇਹ ਮਾਰਚ ਰੱਖਿਆ ਸੀ। ਉਹ ਮਾਰਚ ਅਸੀਂ SSP ਸਾਹਿਬ ਕੋਲ ਆਉਣਾ ਸੀ ਇੱਥੇ, ਔਰ ਉਹਦੀ ਉਹਦੀ ਅਸੀਂ ਮੰਗ ਪੱਤਰ ਲੈ ਕੇ ਆਏ ਹਾਂ। SSP ਸਾਹਿਬ ਨਾਲ ਗੱਲ ਹੋਈ ਆ ਸਾਡੀ, ਇਹ ਸੀਗੀ ਕਿ ਜਿਹੜੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ ਉਹ ਬਿਲਕੁਲ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ, ਕਿਸੇ ਤਰ੍ਹਾਂ ਦੇ ਦਬਾਅ ਥੱਲੇ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਜਿਹੜੀ Kangana Ranaut ਹੈ, ਉਹ ਇਸ ਵੇਲੇ ਐਮਪੀ ਹੈ, ਇਕੱਲੀ ਐਮਪੀ ਨਹੀਂ, ਉਹਨਾਂ ਦੀ ਸਰਕਾਰ ਦੁਬਾਰਾ ਬਣ ਰਹੀ ਹੈ ਤੇ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਸੀ ਇਹ, ਪਰ ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਐਸਆਈਟੀ ਬਣਾ ਦਿੱਤੀ ਗਈ ਹੈ, ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਬਿਲਕੁਲ ਇੰਡੀਪੈਂਡੈਂਟ ਔਰ ਪਾਰਦਰਸ਼ਤਾ ਨਾਲ ਕੀਤੀ ਜਾਏਗੀ, ਕਿਸੇ ਵੀ ਤਰ੍ਹਾਂ ਦਾ ਉਸ ਲੜਕੀ ਦੇ ਨਾਲ ਬੇਇਨਸਾਫੀ ਨਹੀਂ ਹੋਣ ਦਿਆਂਗੇ।
ਕਿੰਨੇ ਮੈਂਬਰ ਐਸਆਈਟੀ ਹੈ?
ਐਸਆਈਟੀ ਦੇ ਤਿੰਨ ਮੈਂਬਰ ਹੀ ਉਹਨਾਂ ਨੇ, ਮਤਲਬ ਹਜੇ ਇੱਕ ਇਹਨਾਂ ਇਹਨਾਂ ਕੇ ਉਹਨਾਂ ਨੇ ਕਹਿਤਾ ਕਿ ਅਸੀਂ ਇਹਦੇ ਵਿੱਚ ਇੱਕ ਲੇਡੀ ਮੈਂਬਰ ਜ਼ਰੂਰ ਲੈ ਲਾਂਗੇ ਨਾਲ, ਤਾਂ ਮਤਲਬ ਉਹਦੇ 'ਚ ਅਸੀਂ ਕਰਾਂਗੇ। ਇੱਕ ਗੱਲ ਅਗਲੀ ਅਸੀਂ ਇਹ ਮੰਗ ਕਰਦੇ ਆ ਰਹੇ ਸੀਗੇ ਕਿ ਜਿਹੜੀ Kangana Ranaut ਦੀ ਵਰਡਿੰਗ ਹੈ ਜਾਂ ਜਿਹੋ ਜਿਹੇ ਉਸ ਤੋਂ ਬਾਅਦ ਜਾ ਕੇ ਦਿੱਲੀ ਜਾ ਕੇ ਉਹਨੇ ਬਿਆਨਬਾਜ਼ੀ ਕੀਤੀ ਜਾਂ ਜਿਸ ਤਰ੍ਹਾਂ ਦਾ ਉਹ ਟਵੀਟ ਕਰ ਰਹੀ ਹੈ, ਉਹਦੇ ਟਵੀਟ ਬੜੇ ਮਤਲਬ ਦੇਸ਼ ਦੇ ਅੰਦਰ ਆਪਸ ਵਿੱਚ ਲੋਕਾਂ ਨੂੰ ਲੜਾਉਣ ਭਿੜਾਉਣ ਵਾਲੇ ਨੇ। ਉਹਨਾਂ ਦੇ ਤੁਰੰਤ ਮਤਲਬ ਮੁਕੱਦਮਾ ਦਰਜ ਹੋਵੇ ਔਰ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਦਾ ਸਾਰਾ ਉਹਦਾ ਰਿਕਾਰਡ ਲੈ ਕੇ ਤੇ ਅਸੀਂ ਉਹਦੇ ਤੇ ਆਪਦੇ ਵੱਲੋਂ ਜਾਂਚ ਕਰਕੇ ਜੋ ਬਣਦੀ ਹੈ ਤੁਹਾਨੂੰ ਅਸੀਂ ਰਿਪੋਰਟ ਲਿਖ ਕੇ ਉੱਪਰ ਅਧਿਕਾਰੀਆਂ ਨੂੰ ਦੇ ਕੇ ਕਾਰਵਾਈ ਕਰਾਂਗੇ।
ਡੱਲੇਵਾਲ ਸਾਹਿਬ, ਟਾਈਮ ਬਾਉਂਡ ਹੋਇਆ ਕੋਈ?
ਲੀਗਲ ਹਾਂ, ਟਾਈਮ ਬਾਉਂਡ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਅਸੀਂ ਉਹਨਾਂ ਨੂੰ ਕਿਹਾ ਸੀ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਕੰਮ ਤੁਸੀਂ ਕੰਪਲੀਟ ਕਰੋ ਜਿਹੜਾ ਤੁਹਾਡਾ।
ਚਲ ਸਵਾਲ ਬਾਅਦ ਚ ਲੈਣੇ, ਗੱਲ ਕਰ ਲੈਂਦੇ।
ਹਾਂ, ਤੇ ਉਹਦੇ 'ਚ ਉਹਨਾਂ ਨੇ ਮਤਲਬ ਸਾਨੂੰ ਵਿਸ਼ਵਾਸ ਦਵਾਇਆ ਕਿ ਨਹੀਂ, ਇਹ ਤੋਂ ਇਹ ਤੋਂ ਵੀ ਅਸੀਂ ਮਤਲਬ ਬਹੁਤ ਛੇਤੀ ਤੁਹਾਨੂੰ ਰਿਜ਼ਲਟ ਦੇਵਾਂਗੇ। ਤੋਂ ਇਹ ਇਹ ਜਿਹੜਾ ਫੈਸਲਾ, ਇੰਨੀ ਗੱਲ ਹੋਈ ਹੈ। ਨਾਲ ਇੱਕ ਗੱਲ ਇਹ ਸੀਗੀ ਕਿ ਜਿਹੜਾ ਉਹ ਲੜਕੀ ਦੇ ਨਾਲ, ਉਸ Kangana Ranaut ਦੇ ਨਾਲ ਕੋਈ ਇੱਕ ਆਦਮੀ ਆਇਆ ਹੈ ਜਿਹੜਾ ਉੱਥੇ ਤੁਸੀਂ ਦੇਖਿਆ ਹੋਗਾ, ਮੇਰਾ ਖਿਆਲ ਹੈ ਸਾਡੀ ਲੜਕੀ ਦਾ ਥੱਪੜ ਵੱਜਿਆ ਤਾਂ ਕਿਸੇ ਨੇ ਨਹੀਂ ਵੇਖਿਆ ਹੋਣਾ, ਲੇਕਿਨ ਉਹ ਇੱਕ ਲੜਕੀ ਦੇ ਥੱਪੜ ਮਾਰ ਰਿਹਾ, ਉਹ ਸਾਰੀ ਦੁਨੀਆ ਨੇ ਵੇਖਿਆ। ਲੇਕਿਨ ਉਹਨੂੰ ਕਿਉਂ ਮਤਲਬ ਬਰੀ ਕਰ ਦਿੱਤਾ ਗਿਆ? ਉਹਦੇ ਆਧਾਰ ਦੇ ਉੱਤੇ ਉਹਦੇ ਖਿਲਾਫ ਮੁਕੱਦਮਾ ਹੋਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਸੀ ਵੀ ਉਹਦੀ ਵੀ ਅਸੀਂ ਸਾਰੀ ਦੀ ਸਾਰੀ ਫੁਟੇਜ ਜਿਹੜੀ ਹੈ ਲੈ ਕੇ ਸਾਰਾ ਕੁਝ ਕਰਕੇ ਉਹਨੂੰ ਵੀ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਬਣਾਵਾਂਗੇ। ਸੋ ਇੰਨੀ ਗੱਲ ਹੋਈ ਹੈ।
एक तो जो Kangana Ranaut जी ने हमारे खिलाफ भाषा का इस्तेमाल किया है, उनका पहला बयान आतंकवादी उग्रवादी Punjab को कहना, दूसरा बयान रेप केस को, मर्डर केस को, ये जो एयरपोर्ट की घटना उससे तुलना करना, उनकी बयानबाजी जो हमने कहा उनके ऊपर पांच छह मुकदमे पहले से दर्ज हैं, पहली बार नहीं है। श्रोमणी गुरुद्वारा प्रबंधक कमेटी ने भी उनके ऊपर सिखों की भावना भड़काने का मुकदमा दर्ज किया है। और इसी तरह से बठिंडा में माता बहिंदर कौर का मुकदमा भी उनके ऊपर दर्ज है। एक कहानी चोरी करने का मुंबई में कॉपीराइट का मुकदमा उनके ऊपर दर्ज है। तो पांच सात मुकदमे तो उनके इस तरह की कार्रवाई के उनके ऊपर दर्ज है, उनका रिकॉर्ड है ऐसा जो हम देख रहे हैं। और जिस तरह से वो भावना भड़का रही हैं पंजाबियों की और देश में भाईचारे को फूट डाल रही हैं, धर्मों के नाम पर वो वोटों का ध्रुवीकरण जिसको कहते हैं, वही चाल जो आरएसएस की है, भाजपा की, वही कर रहे हैं।
तो हमने कहा कि आने वाले समय में भी जो घटना एयरपोर्ट पे हुई, ऐसी घटनाएं हो सकती हैं। अगर मैडम Kangana Ranaut जी के खिलाफ तुरंत Punjab के प्रशासन प्रशासन ने अथवा केंद्र के प्रशासन ने कार्रवाई ना की, उन्होंने कहा है हम जल्दी से इनकी इंक्वायरी करके अपने डी जी पी को रिपोर्ट करेंगे। हमने ये भी मांग की उनका ट्विटर अकाउंट और उनकी जो वीडियो वायरल करते हैं उनको बैंड किया जाए, उनकी बहुत भाषा जहरीली है। और हम ये भी मांग करेंगे इस तरह की महिला जो एक्ट्रेस है उनसे पद्मश्री वापस लिया जाना चाहिए, जो देश को तोड़ने का, समाज को बांटने का कार्य कर रही है। दूसरा, उन्होंने कहा बहन Kulwinder kaur की जी के बारे में कि एस I T बता दी है, वो आपके पास रिकॉर्ड है, ssp जो बोल के गए हैं, और निष्पक्ष जांच होगी, कोई उनके खिलाफ इस तरह की कार्रवाई नहीं होगी जिसकी हम आशा करते हैं। तीसरी घटना के बारे में जैसे डल्लेवाल साहब ने कहा, उसी एयरपोर्ट के ऊपर ऐसी घटना चली जो महिला को थप्पड़ चल लगते हुए दिख रहा, तो उसके ऊपर भी कार्रवाई की जाए। इसी के साथ आपके सामने अपील करेंगे भी कल सभी बॉर्डरों के ऊपर गुरु अर्जन देव का शहीदी पुर्व मनाया गया, सो Punjab के इर्द गिर्द के लोगों को अपील है उस जरूर पे पहुंचे। इसके साथ दो जुलाई को जो पूरे देश के पार्लियामेंट मेंबर्स हैं, सवाए भाजपा के दो सौ चालीस एमपीओ को छोड़कर सभी को मांग पत्र दिए जाएंगे। और आपको बता दें भी कल टी एम सी का जो तृणमूल कांग्रेस का वफद है, हमने जो ऐलान किया, उन्होंने बोला हम खुद आपके पास आ रहे हैं, आपके पास कल वो दोनों बॉर्डरों पर आएंगे और एम एस पी के बारे में जानकारी लेके हमारा मांग पत्र लेंगे। और इसीलिए हम पूरे देश को आश्वस्त करना चाहते हैं, देश के kisan मजदूर को, हमारी लड़ाई एक कदम और आगे बढ़ गई है। आप मोर्चों में शामिल होइए, ये आंदोलन जीतेगा और जीत के ही तभी आंदोलन का निर्णय होगा।
ਪੰਧੇਰ ਸਾਹਿਬ, ਇੱਕ ਸਵਾਲ ਲੈ ਲਓ। ਤੁਸੀਂ ਨਵਾਂ ਅੰਦੋਲਨ Kulwinder kaur ਦੇ ਹੱਕ 'ਚ ਖੜਾ ਕੀਤਾ, ਪਰ ਨਵਦੀਪ ਜਲਵੇੜਾ ਵਾਲਾ ਸਥਿਤੀ ਪੈਂਡਿੰਗ ਹੈ, ਉਹਦੇ ਲਈ ਕੀ ਹੈ ਸੋਚਿਆ, ਉਹਦੇ ਲਈ ਕਿਹੜਾ ਸੰਘਰਸ਼ ਕਰ ਰਹੇ ਹੋ?
ਹਾਂ ਦੇਖੋ, ਹੁਣ ਕੋਡ ਆਫ ਕੰਡਕਟ ਨਿਕਲ ਗਿਆ ਹੈਗਾ, ਹੁਣ ਕੋਡ ਆਫ ਕੰਡਕਟ ਦਾ ਬਹਾਨਾ ਸੀਗਾ। ਹੁਣ ਅਸੀਂ ਸਰਕਾਰ ਨੂੰ ਮਿਲੇ ਆ, ਉਹਨਾਂ ਦਾ ਪੱਖ ਉਹਨਾਂ ਦੇ ਸਾਹਮਣੇ ਰੱਖਿਆ ਹੈਗਾ। ਹੁਣ ਅਸੀਂ ਸਰਕਾਰ ਦਾ ਗਠਨ ਹੋ ਲੈਣ ਦੋ, ਦੋ ਚਾਰ ਦਿਨਾਂ 'ਚ ਪਤਾ ਲੱਗ ਜੂਗਾ। ਗਾਂਹ ਹਰਿਆਣੇ ਦੀ, ਮਹਾਰਾਸ਼ਟਰ ਦੀ ਚੋਣ ਵੀ ਹੈਗੀ ਆ। ਅਸੀਂ ਰਣਨੀਤੀ ਬਣਾਈ ਹੋਈ ਆ, ਆਉਣ ਵਾਲੇ ਸਮੇਂ 'ਚ ਤੁਹਾਡੇ ਸਾਹਮਣੇ ਸਾਰਾ ਕੁਝ ਰੱਖਾਂਗੇ, ਸਭ ਕੁਝ ਸੋਚ ਰਹੇ ਕਰਾਂਗੇ।